ਜੇ ਤੁਸੀਂ ਜ਼ਿੰਦਗੀ ਨੂੰ ਸਾਫ਼ ਚਲਾਉਣਾ ਹੈ, ਨਿਊਟਰਲ ਚਲਾਉਣਾ ਹੈ, ਤਾਂ ਤੁਹਾਨੂੰ ਆਪਣਾ ਮਨ ਖਾਲੀ ਕਰਨਾ ਪੈਣਾ ਹੈ, ਅੰਦਰੋਂ ਖਾਲੀ ਹੋਣਾ ਪੈਣਾ ਹੈ। ਮਹਾਰਾਜ ਦੀ ਗੱਲ ਨਾਲ, ਗੁਰਬਾਣੀ ਨਾਲ ਆਪਣੇ ਆਪ ਨੂੰ ਭਰਨਾ ਪੈਣਾ। ਅਸੀਂ ਕਰਦੇ, ਸਾਨੂੰ ਕਦੋਂ ਕੋਈ ਧੋਖਾ ਦੇ ਦਿੰਦਾ, ਜਦੋਂ ਮਾੜੀ ਕਰ ਜਾਂਦਾ, ਆਪਾਂ ਉਹੀ ਗੱਲਾਂ ਸੋਚਦੇ ਰਹਿੰਦੇ ਹਾਂ ਆਪਣੇ ਅੰਦਰ, ਉਹੀ ਵਾਰ-ਵਾਰ ਵਾਰ-ਵਾਰ ਸਰਕਲ ਚੱਲਦਾ ਰਹਿੰਦਾ ਤੇ ਆਪਣਾ ਜਿਹੜਾ ਨਰਵਸ ਹੈ, ਆਪਣਾ ਮਾਈਂਡ ਫਿਰ ਅੱਗੇ ਨਹੀਂ ਵੱਧ ਸਕਦਾ। ਸਾਡੇ ਨਾਲ ਕੋਈ ਮਾੜੀ ਕਰ ਗਿਆ, ਠੱਗੀ ਕਰ ਗਿਆ, ਸਮਝੋ ਵੀ ਪਰਮਾਤਮਾ ਨੇ ਕਰਵਾਇਆ। ਕੀ ਪਤਾ ਅਗਲੇ ਦੀ ਕੋਈ ਮਜਬੂਰੀ ਹੋਵੇ ਤੁਹਾਡੇ ਨਾਲ ਮਾੜਾ ਕਰਨਾ, ਤੁਹਾਡੇ ਨਾਲ ਧੋਖਾ ਕਰਨਾ, ਕੀ ਪਤਾ ਉਹ ਤੁਹਾਡੇ ਬੰਦਾ ਲਾਇਕ ਨਾ ਹੋਵੇ, ਤੁਹਾਨੂੰ ਡਿਜ਼ਰਵ ਨਾ ਕਰਦਾ ਹੋਵੇ। ਸਭ ਪਰਮਾਤਮਾ ਕਰ ਰਿਹਾ ਹੈ। ਤੇ ਅਸੀਂ ਫਿਰ ਚਿੜਚਿੜਾ ਸੁਭਾਅ, ਮਹਾਰਾਜ ਕਹਿੰਦੇ ਵੀ ਆਪਣਾ ਸੁਭਾਅ ਨਾ ਬਦਲੋ। ਚਿੱਕੜ ਦੇ ਵਿੱਚ ਕਮਲ ਦਾ ਫੁੱਲ ਹੁੰਦਾ ਹੈ, ਉਹ ਚਿੱਕੜ ਦੇ ਵਿੱਚ ਰਹਿੰਦਾ ਹੈ, ਫਿਰ ਵੀ ਆਪਣਾ ਕਦੇ ਸੁਭਾਅ ਨਹੀਂ ਬਦਲਦਾ। ਜਿੰਨਾ ਚਿੱਕੜ ਉੱਚਾ ਹੁੰਦਾ, ਫੁੱਲ ਵੀ ਉਨਾ ਉੱਚਾ ਹੋ ਜਾਂਦਾ। ਜੇ ਤੁਹਾਡੇ ਆਲੇ ਦੁਆਲੇ ਵੀ ਇੱਦਾਂ ਦੇ ਲੋਕ ਹੈਗੇ ਆ, ਉਹ ਤੁਹਾਨੂੰ ਨੈਗੇਟਿਵ ਕਰਦੇ ਆ, ਆਪਣੇ ਆਪ ਨੂੰ ਤੁਸੀਂ ਥੱਲੇ ਨਾ ਸੁੱਟੋ, ਆਪਣੇ ਆਪ ਨੂੰ ਐਵੇਂ ਨਾ ਕਰੋ ਕਿ ਆਪਣੇ ਆਪ ਨੂੰ ਹਰਟ ਨਾ ਕਰੋ, ਆਪਣੇ ਆਪ ਨੂੰ ਪਿਆਰ ਕਰੋ। ਕੱਲ੍ਹ ਦਾ ਪਤਾ ਨਹੀਂ ਤੁਹਾਨੂੰ ਯਾਰ, ਜਿਹੜੇ ਮਾੜੇ ਪਿੱਛੇ ਦਿਨ ਲੰਘ ਗਏ ਆ ਉਹ ਵਾਪਸ ਨਹੀਂ ਆਉਣੇ ਹੈਗੇ। ਜਿਹੜੀ ਜ਼ਿੰਦਗੀ ਹੈ ਤੁਹਾਨੂੰ ਪਤਾ ਨਹੀਂ ਕੱਲ੍ਹ ਦਾ ਨਾ, ਕਿਸੇ ਦਾ ਮਾੜਾ ਨਾ ਕਰੋ, ਆਪਣੀ ਮੌਤ ਨੂੰ ਯਾਦ ਰੱਖੋ, ਕਿਸੇ ਦੀ ਖਾਤਰ ਆਪਣਾ ਸੁਭਾਅ ਨਾ ਬਦਲੋ। ਤੁਸੀਂ ਕੱਲ੍ਹ ਵੀ ਸੂਰਜ, ਚੰਨ, ਤਾਰੇ ਸਭ ਹਵਾ ਪਾਣੀ ਅੱਜ ਵੀ ਉਹੀ ਹੈ, ਸਿਰਫ ਤੁਹਾਡੇ ਮਨ ਦੀ ਸ਼ਾਂਤੀ ਚਾਹੀਦੀ। ਆਪਣੀ ਸ਼ਾਂਤੀ ਲਈ ਗੁਰਬਾਣੀ ਪੜ੍ਹੋ, ਆਪਣੇ ਆਪ ਨੂੰ ਪਛਾਣੋ ਅਸੀਂ ਕੌਣ ਆ, ਸੈਲਫ ਟਾਕ ਕਰੋ, ਲੋਕਾਂ ਦੇ ਪਿੱਛੇ ਨਾ ਭੱਜੋ। ਦੁਨੀਆਦਾਰੀ ਜੱਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ। ਇਹ ਦੁਨੀਆ ਟੈਂਪਰੇਰੀ ਆ, ਕਿਸੇ ਦਾ ਕੀ ਪਤਾ ਕਦੋਂ ਚਲੇ ਜਾਣਾ। ਤੇ ਆਪਣੇ ਆਪ ਨੂੰ ਮਹਾਰਾਜ ਕਹਿੰਦੇ ਤਿਆਰ ਰੱਖੋ, ਸਾਡੀ ਜ਼ਿੰਦਗੀ ਕਦੇ ਵੀ ਕੁਝ ਵੀ ਹੋ ਸਕਦਾ ਹੈ। ਸਾਡੇ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਿਤਾ ਨੇ ਇੱਕ ਦਿਨ ਵੀ ਚੰਗਾ ਦਿਨ ਨਹੀਂ ਕੱਟਿਆ ਹੋਣਾ। ਕਿੰਨੇ ਤਸੀਹੇ ਝੱਲੇ, ਚਾਰ ਪੁੱਤਰ, ਸਾਰਾ ਪਰਿਵਾਰ, ਗੁਰੂ ਤੇਗ ਬਹਾਦਰ ਜੀ, ਕਿੰਨੀ ਸ਼ਹੀਦੀ ਸ਼ਹਾਦਤਾਂ। ਸਾਡੀ ਜ਼ਿੰਦਗੀ ਫਿਰ ਵੀ ਕਾਫੀ ਸੌਖੀ ਆ, ਆਪਾਂ ਸ਼ੁਕਰਾਨਾ ਨਹੀਂ ਕਰਦੇ ਹੈਗੇ, ਆਪਾਂ ਦੁਨੀਆਦਾਰੀ ਦੇ ਵਿੱਚ ਉਲਝੇ ਪਏ ਆ। ਛੱਡ ਦਿਓ ਦੁਨੀਆਦਾਰੀ ਦੀਆਂ ਗੱਲਾਂ, ਦੁਨੀਆ ਤੋਂ ਡਿਸਕਨੈਕਟ ਹੋ ਜਾਓ। ਜੇ ਜ਼ਿੰਦਗੀ ਨੂੰ ਨਿਊਟਰਲ ਰੱਖਣਾ ਹੈ, ਆਪਣਾ ਦਿਲ ਸਾਫ਼ ਰੱਖੋ, ਗੁਰਬਾਣੀ ਪੜ੍ਹੋ, ਆਪਣਾ ਸਰਕਲ ਛੋਟਾ ਕਰ ਲਓ।
ਮਹਾਰਾਜ ਕਹਿੰਦੇ ਆ ਵੀ ਆਪਣਾ ਜਿਹੜਾ ਮਨ ਆ, ਜਦੋਂ ਤੁਸੀਂ ਇਹਨੂੰ ਵਿਹਲਾ ਛੱਡਣਾ ਹੈ, ਇਹਨੇ ਆਪੇ ਪੁੱਠੇ ਪਾਸੇ ਜਾਣਾ ਹੈ। ਕਿਵੇਂ? ਹੁਣ ਇੱਕ ਜ਼ਮੀਨ ਆ, ਉਹ ਜਦੋਂ ਉਹਨੂੰ ਵਾਹੁਣਾ ਹੀ ਨਹੀਂ, ਉੱਥੇ ਘਾਹ ਫੂਸ ਹੋਣਾ, ਫਿਰ ਨੈਗੇਟਿਵਿਟੀ ਆਏ ਫਿਰ ਸਾਡੇ ਮਨ ਦੀ। ਇਹਨੂੰ ਚੰਗੇ ਪਾਸੇ ਲਾ ਕੇ ਰੱਖੋ, ਆਪਣੇ ਆਪ ਨੂੰ ਕਦੇ ਵੀ ਟੁੱਟਣ ਨਾ ਦਿਓ। ਸੱਚ, ਜਿੱਥੇ ਸੱਚ ਆ ਉੱਥੇ ਰੱਬ ਆ। ਆਪਣੇ ਆਪ ਨੂੰ ਸੱਚਾ ਰੱਖੋ। ਕੋਈ ਮਾੜੀ ਕਰਦਾ ਕਰੀ ਜਾਵੇ ਯਾਰ, ਰੱਬ ਭਲਾ ਕਰੇ ਬਸ ਇੱਥੇ। ਫਰੀਦਾ ਫਰੀਦਾ ਬੁਰੇ ਦਾ ਵੀ ਭਲਾ ਕਰ। ਕਿੰਨੀਆਂ ਸੋਹਣੀਆਂ ਸੋਹਣੀਆਂ ਗੁਰਬਾਣੀ ਦੀਆਂ ਪੰਕਤੀਆਂ ਆ। ਮਨ ਜੀਤੇ ਜੱਗ ਜੀਤ, ਜੱਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਮੇਰੇ ਨਾ ਹਰ ਟਾਈਮ ਮਨ 'ਚ ਜਾਂ ਰਗਾਂ 'ਚ ਜਪਜੀ ਸਾਹਿਬ ਦੀ ਕੋਈ ਨਾ ਕੋਈ ਲਾਈਨ ਚੱਲਦੀ ਰਹਿੰਦੀ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਯਾਰ ਸਭ ਕੁਝ ਤਾਂ ਮਹਾਰਾਜ ਕਰ ਰਿਹਾ ਹੈ। ਬੰਦਾ ਆਪਣਾ ਦਿਮਾਗ ਨਹੀਂ ਛੱਡਦਾ ਕਿ ਮੈਂ ਆਹ ਕਰ ਲੂੰ ਕੱਲ੍ਹ ਨੂੰ, ਮੈਂ ਆਹ ਕਰ ਸਕਦਾ ਹਾਂ, ਪਰ ਆਟੋਮੈਟਿਕ ਕਰਤਾ ਪੁਰਖ ਹੈ ਨਾ, ਫਿਰ ਉਹਨੇ ਸਭ ਆਪ ਕਰਨਾ ਹੈ। ਹੁਣ ਇੱਕ ਬਾਂਦਰ ਹੁੰਦਾ ਆ, ਘੜੇ 'ਚ ਮੁੱਠੀ ਪਾ ਲੈਂਦਾ, ਦਾਣਿਆਂ ਦੀ ਭਰ ਲੈਂਦਾ। ਜਿੰਨਾ ਚਿਰ ਉਹ ਦਾਣੇ ਛੱਡਦਾ ਨਹੀਂ, ਹੱਥ ਬਾਹਰ ਨਹੀਂ ਨਿਕਲਦਾ ਹੈਗਾ। ਛੱਡੂਗਾ ਤਾਂ ਹੀ ਹੱਥ ਬਾਹਰ ਨਿਕਲੂਗਾ। ਐਵੇਂ ਅਸੀਂ ਲੋਕਾਂ ਨੂੰ ਕਈ ਕਾਫੀ ਲੋਕਾਂ ਨੂੰ ਫੜਿਆ ਹੋਇਆ ਹੈ ਆਪਣੇ ਮਨ ਦੇ ਵਿੱਚ। ਕਿਸੇ ਨੂੰ ਮਾਫ਼ ਕਰ ਦਿਓ, ਕਿਸੇ ਨੇ ਸਾਡੇ ਨਾਲ ਧੋਖਾ ਕੀਤਾ, 10 ਸਾਲ ਪੁਰਾਣਾ ਦੋਸਤ ਸੀ ਜਾਂ ਕੋਈ ਵੀ, ਮਾਫ਼ ਕਰ ਦਿਓ ਯਾਰ, ਛੱਡ ਪਰੇ ਯਾਰ, ਗੱਲ ਮੁੱਕਦੀ ਮੁਕਾ ਲਓ, ਆਪਣਾ ਮਨ ਸ਼ਾਂਤ ਰੱਖੋ। ਅਗਲਾ ਕਰਕੇ ਉਹਨੂੰ ਮਾਫ਼ ਕਰ ਦਿਓ। ਨਹੀਂ ਬੁਲਾਉਣਾ ਨਾ ਬੁਲਾਓ, ਆਪਣੇ ਦਿਲ 'ਚ ਕੋਈ ਵੀ ਗੱਲ ਨਾ ਰੱਖੋ, ਆਪਣੇ ਮਨ ਨੂੰ ਖਾਲੀ ਰੱਖੋ। ਬਹੁਤ ਸੋਹਣੀ ਜ਼ਿੰਦਗੀ ਹੈ। ਸਿਰਫ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੱਟ ਕੇ ਉੱਧਰ ਲਾਉਣਾ। ਰੱਬ ਤਾਂ ਤੁਹਾਡੇ ਅੱਖਾਂ ਦੇ ਪਿੱਛੇ ਆ, ਅਸੀਂ ਬਾਹਰ ਲੱਭੀ ਜਾਂਦੇ ਆ। ਤੁਸੀਂ ਜਿੰਨਾ ਸਾਨੂੰ ਅਵੇਅਰ ਹੋਣਾ ਪੈਣਾ ਆ, ਅਵੇਅਰਨੈਸ, ਗਿਆਨ। ਮਹਾਰਾਜ ਕਹਿੰਦੇ ਗਿਆਨ ਤਾਂ ਹਰੇਕ ਕੋਲ ਆ, ਧਿਆਨ ਹੋਣਾ ਚਾਹੀਦਾ ਹੈ। ਗੁਰੂ ਘਰ ਜਾਓ, ਸੇਵਾ ਕਰੋ, ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਆਪਣਾ ਕੰਮ ਕਰੋ। ਪ੍ਰੋਬਲਮਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਦੁੱਖ ਸੁੱਖ ਤਾਂ ਆਉਣੇ ਹੀ ਆ। ਉਹ ਮਹਾਰਾਜ ਕਹਿੰਦੇ ਐਕਸੈਪਟ ਕਰ ਲਓ, ਦੁੱਖ ਨੂੰ ਐਕਸੈਪਟ ਕਰ ਲਓ, ਫਿਰ ਤੁਹਾਨੂੰ ਦੁੱਖ ਨਹੀਂ ਲੱਗਣਾ ਜਦੋਂ ਆਪਾਂ ਸਿਮਰਨ ਕਰਨ ਲੱਗ ਜਾਂਦੇ ਹਾਂ। ਐਕਸੈਪਟ, ਕੋਈ ਵੀ ਸਾਡੇ ਨਾਲ ਕੁਝ ਵੀ ਹੁੰਦਾ ਜ਼ਿੰਦਗੀ 'ਚ, ਕੋਈ ਹਾਦਸਾ, ਟਰੋਮਾ, ਉਹਨੂੰ ਐਕਸੈਪਟ ਕਰ ਲਓ, ਸਮਝ ਲਓ ਇਹ ਆਉਣਾ ਹੀ ਆਉਣਾ ਸੀ। ਹੁਣ ਉਹਦੇ 'ਚੋਂ ਬਾਹਰ ਨਿਕਲੋ। ਪ੍ਰੋਬਲਮ ਤਾਂ ਆ ਗਈ ਆ, ਪ੍ਰੋਬਲਮ 'ਤੇ ਧਿਆਨ ਨਾ ਦਿਓ, ਸੋਲਵ ਵਾਲੀ ਸਿਚੁਏਸ਼ਨ ਦੇਖੋ, ਸੋਲਵ ਵਾਲੀ ਕਿੱਦਾਂ ਹੋ ਸਕਦੀ। ਹੁਣ ਤੁਹਾਨੂੰ ਇੱਕ ਹੋਰ ਸਟੋਰੀ ਸੁਣਾਉਂਦਾ। ਦੋ ਡੱਡੂ ਹੁੰਦੇ ਆ, ਉਹ ਕਿਤੇ ਦੁੱਧ ਵਾਲੀ ਬਾਲਟੀ ਵਿੱਚ ਡਿੱਗ ਜਾਂਦੇ ਆ। ਦੋਨੇ ਤੈਰਦੇ ਰਹਿੰਦੇ, ਤੈਰਦੇ ਰਹਿੰਦੇ, ਕਾਫੀ ਚਿਰ ਹੋ ਜਾਂਦਾ।
ਕਾਫੀ ਸਮਾਂ ਹੋ ਜਾਂਦਾ ਤੇ ਉਹ ਇੱਕ ਡੱਡੂ ਦੂਸਰੇ ਡੱਡੂ ਨੂੰ ਕਹਿੰਦਾ, ਛੱਡ ਯਾਰ, ਆਪਣੀ ਮੌਤ ਹੋ ਜਾਣੀ ਅੱਜ, ਛੱਡ ਕਿਉਂ ਤੈਰਨਾ ਆ। ਇੱਕ ਨੈਗੇਟਿਵ ਸੀ, ਉਹ ਥੋੜ੍ਹਾ ਜਿਹਾ ਤੈਰ ਕੇ ਘੁੰਮਦੇ ਤੇਜ਼ ਤੇਜ਼ ਘੁੰਮਦੇ ਘੁੰਮਦੇ ਇੱਕ ਦੀ ਡੈਥ ਹੋ ਗਈ। ਜਿਹੜਾ ਨੈਗੇਟਿਵ ਸੀਗਾ ਛੱਡ ਗਿਆ, ਮਤਲਬ ਆਪਣਾ ਹੌਸਲਾ ਛੱਡ ਗਿਆ। ਜਿਹੜਾ ਦੂਸਰਾ ਸੀ ਉਹ ਫਿਰ ਵੀ ਘੁੰਮੀ ਗਿਆ। ਉਹ ਕਹਿੰਦਾ ਜਿੰਨਾ ਚਿਰ ਆ ਮੈਂ ਆਪਣੀ ਪੂਰੀ ਜਾਨ ਲਗਾਉਣੀ, ਉਹ ਜਾਨ ਲਾਉਂਦਾ ਰਿਹਾ। ਉਹਦੇ ਨਾਲ ਕੀ ਹੋਇਆ, ਦੁੱਧ ਦੇ ਉੱਪਰ ਮਲਾਈ ਆ ਗਈ, ਫਿਰ ਉਹ ਮਲਾਈ ਦੇ ਉੱਪਰ ਬੈਠ ਗਿਆ। ਥੋੜ੍ਹੀ ਜਿੱਦਾਂ ਹੁੰਦੀ ਨਾ ਮੱਖਣੀ ਬਣ ਜਾਂਦੀ ਆ, ਉਹਦੇ ਨਾਲ ਥੋੜ੍ਹੀ ਪਰਤ ਬਣ ਗਈ ਦੁੱਧ ਦੇ ਉੱਪਰ, ਉਹ ਬਾਹਰ ਆ ਗਿਆ। ਕਿੱਡੀ ਵੱਡੀ ਗੱਲ ਹੈ। ਤੇ ਲੱਗੇ ਰਹੋ, ਲੱਗੇ ਰਹੋ, ਕਦੇ ਵੀ ਗਿਵ ਅਪ ਨਾ ਕਰੋ। ਬਹੁਤ ਸਾਰੇ ਰਾਹ ਜਦੋਂ ਬੰਦ ਹੋ ਜਾਂਦੇ ਨਾ, ਫਿਰ ਸਾਡੇ ਕੋਲ ਅਰਦਾਸ ਰਹਿ ਜਾਂਦੀ ਹੈ। ਮਹਾਰਾਜ ਨਾਲ ਜੁੜੋ, ਆਪਣੇ ਆਪ ਨੂੰ ਇੱਕ ਰੱਖੋ, ਆਪਣੀਆਂ ਸਾਰੀਆਂ ਪ੍ਰੋਬਲਮਾਂ ਵਾਹਿਗੁਰੂ ਨੂੰ ਦੱਸੋ। ਤੁਹਾਨੂੰ ਕੋਈ ਵੀ ਇਨਸਾਨ ਕੁਝ ਪਲ ਤੱਕ ਸਾਡੇ ਲਈ ਨਾਲ ਰਹਿ ਸਕਦਾ ਹੈ। ਸਾਡੇ ਮਾਂ ਪਿਓ ਤੋਂ ਬਾਅਦ ਵੀ ਸਾਡੇ ਨਾਲ ਰੱਬ ਰਹਿੰਦਾ ਹੈ। ਆਪਣੇ ਆਪ ਨੂੰ ਕਦੇ ਵੀ ਹਰਟ ਨਾ ਕਰੋ। ਅਸੀਂ ਆਪਣੇ ਨੂੰ ਫਾਲਤੂ ਨਾ ਸਮਝੋ ਕਦੇ ਵੀ। ਜਦੋਂ ਪਰਮਾਤਮਾ ਨੇ ਦੁਨੀਆ ਬਣਾਈ ਆ, ਉਹਨੇ ਸੋਚਿਆ ਹੋਣਾ ਵੀ ਤੁਹਾਡੇ ਵਰਗਾ ਇਨਸਾਨ ਦੁਨੀਆ 'ਤੇ ਭੇਜਣਾ, ਉਹਦਾ ਸੁਪਨਾ ਸੀ, ਤਾਂ ਹੀ ਤੁਸੀਂ ਦੁਨੀਆ 'ਤੇ ਆਏ ਆ। ਇਹ ਸੋਚੋ ਜੇ ਤੁਸੀਂ ਅੱਜ ਹੁੰਦੇ ਹੀ ਨਾ, ਤੁਸੀਂ ਪੈਦਾ ਨਹੀਂ ਹੁੰਦੇ, ਫੇਰ ਵੀ ਦੁਨੀਆ ਚੱਲੀ ਜਾਣੀ, ਤੁਹਾਡੇ ਤੋਂ ਬਾਅਦ ਵੀ ਚੱਲੀ ਜਾਣੀ ਹੈ। ਮਨ ਨੂੰ ਹਲਕਾ ਰੱਖੋ, ਬਿਲਕੁਲ ਹਲਕਾ। ਕਿਸੇ ਦੀਆਂ ਗੱਲਾਂ ਵਿੱਚ ਨਾ ਆਓ। ਰਿਸ਼ਤੇਦਾਰ ਹੁੰਦੇ ਆ, ਰਿਸ਼ਤੇਦਾਰੀ ਇਹ 'ਚ ਕਾਫੀ ਗੱਲਾਂ ਹੋ ਜਾਂਦੀਆਂ, ਇਹ ਬਾਹਰ ਰੱਖੋ, ਆਪਣੇ ਮਨ ਦੇ ਅੰਦਰ ਬਿਲਕੁਲ ਜੋਤ ਜਗਾ ਕੇ ਰੱਖੋ ਮਹਾਰਾਜ ਦੀ, ਐਨ ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।